ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਉਸ ਘਰੋਂ ਵੀਡੀਓ ਕਵਰ ਕਰਦੇ ਪਏ ਜਿੱਥੇ ਤੁਹਾਨੂੰ ਇੱਕ ਟਾਈਮ ਮੈਂਹ ਖਾਲੀ ਕਰਕੇ ਤੇ ਦੋ ਟਾਈਮ ਚੋ ਕੇ ਮਿਲੂਗੀ। ਇਹ ਨਹੀਂ ਗੱਲ ਤੁਸੀਂ ਇੱਕ ਮੈਂਹ ਲੈਣ ਆ ਗਏ, ਇੱਕ ਐਗਜ਼ਾਮਪਲ ਲਈ ਆ ਮੈਂਹ ਤੁਸੀਂ ਲੈਣ ਆ ਗਏ, ਤੁਹਾਨੂੰ ਉੱਨੀ ਇੱਕੀ ਮਨ ਨੂੰ ਨਹੀਂ ਜੱਜੀ ਤਾਂ ਉਹਦਾ ਸੌਦਾ ਕਰ ਲਓ। ਵੀ ਕਹਿਣ ਦਾ ਭਾਵ ਆ ਇੱਥੇ ਨਗ ਹਾਸੇ ਹਾਜ਼ਰ ਹੁੰਦੇ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਬਾਈ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਂ ਗੁਰਦੀਪ ਸਿੰਘ ਢਿੱਲੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਪਿੰਡ ਢਪਾਲੀ ਬਾਈ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਤਿਹੱਤਰ ਚਾਰ ਪਝੱਤਰ ਗਿਆਰਾਂ ਪੰਜ ਪੱਚੀ ਬਾਈ।
ਅੱਜ ਬਾਈ ਅਕਤੂਬਰ ਨੂੰ ਵੀਡੀਓ ਕਵਰ ਕਰੀਏ ਨੇ, ਕਿੰਨੇ ਨਗ ਤੇਰੇ ਕਿੱਲੇ ਦੇ ਹਾਜ਼ਰ ਖੜੇ ਆ?
ਸਤਾਰਾਂ ਇਹ ਡੈਰੀ ਚ ਆ ਬਾਈ ਤੇ ਤੇਰਾਂ ਝੋਟੀਆਂ ਉਧਰ ਨੇ।
ਬੱਤੀ ਨਗ ਹਾਜ਼ਰ ਆ,
ਬੱਤੀ ਜਮਾ ਤੀਹ ਜਮਾ ਅਵੇਲੇਬਲ ਆ, ਦੋ ਝੋਟੀਆਂ ਆ ਰਹੀਆਂ ਨੇ ਰਸਤੇ 'ਚ।
ਸਾਰੀਆਂ ਮੋਹਰਾਂ ਤੇ ਥਣ ਗੁੱਲੇ ਵਾਲੇ।
ਮੈਂ ਕਿਹਾ ਬਾਈ ਇਹੋ ਜਿਹੇ ਥਣ ਲੇਵੇ ਫੁੱਟ ਡੇਢ ਡੇਢ ਫੁੱਟ ਫੁੱਟ ਤੇ ਥਣ, ਕੰਡ ਅਗਲਾ ਕੰਡਾ ਤਾਂ ਹੱਥ 'ਚ ਹੀ ਪਏ ਨੇ, ਐਂਚੀ ਟੇਪ ਨਾਲ ਲਿਆ ਕੇ ਮਿਣ ਸਕਦਾ ਬਾਈ।
ਅੱਛਾ, ਫੋਰ ਵੇ ਫੋਰ ਹੀ ਆ ਸਾਰੀਆਂ।
ਮੈਂ ਕਿਹਾ ਯਾਰ ਬਾਈ ਕਹਿਣ ਨੂੰ ਆਪਾਂ ਕੀ ਬੋਲ ਗਿਆ, ਇਹ ਤਾਂ ਬੋਲਣ ਨੂੰ ਵੀ ਹੈ ਨਹੀਂ।
ਪਹਿਲਾਂ ਆਪਾਂ ਦੋ ਵੀਡੀਓ ਪਾਤੇ ਤੇ ਦੋ ਵੀਡੀਓ ਕਿੰਨਾ ਕੁ ਤੇਰਾ ਮਾਲ ਚੱਕ ਕੇ ਲੈ ਗਈਆਂ?
ਢਿੱਲੋਂ ਪਾਈਆਂ ਸੀ ਆਪਾਂ ਤੇਰਾਂ ਚੌਦਾਂ ਮਈਆਂ ਦੀਆਂ, ਮਈਆਂ ਪੰਤਾਲੀ ਸੇਲ ਕਰਤੀਆਂ ਆਪਾਂ, ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੇ ਆਪਣੀ ਝੋਟੀ ਨਹੀਂ ਗਈ।
ਵਿੱਚ ਬੰਦੇ ਕਹਿ ਦਿੰਦੇ ਮੈਂ ਵੀਡੀਓ ਪਾ ਕੇ ਨਾ ਢਿੱਲੋਂ ਯਾਰ ਫੋਨ ਹੀ ਚਾਰ ਕਾ ਕੇ ਮੁੜ ਕੇ ਆਏ ਨਹੀਂ। ਵੀ ਤੈਨੂੰ ਕਿੰਨੇ ਗਏ ਆ?
ਢਿੱਲੋਂ ਆਹ ਫੋਨ ਫੜ ਲਾ, ਮੇਰੇ ਫੋਨ ਦੀ ਰੈਮ ਘੱਟ ਆ, ਦੋ ਸੌ ਫੋਨ ਆ ਕੇ ਫੋਨ ਹੈਂਗ ਹੋ ਜਾਂਦਾ ਆ।
ਤੇਰੀ ਵੀਡੀਓ ਸਤਾਰਾਂ ਸਤਾਰਾਂ ਹਜ਼ਾਰ ਅਠਾਰਾਂ ਅਠਾਰਾਂ
ਹੁਣ ਵੀ ਦੇਖ ਲੈ ਭਰਾ ਦਾ, ਇਹਨੇ ਆਨਲਾਈਨ ਮਈਆਂ ਲਈਆਂ ਨੇ, ਤਿੰਨ ਟਾਈਮ ਚਬਾ ਕੇ ਆਪਾਂ ਵਿੱਚ ਸੁਣਾ ਸਕਦੇ ਹਾਂ।
ਆ ਵੱਜੀ ਜਾਂਦਾ ਹਨਾ।
ਬਿਲਕੁਲ। ਇਹ ਬਾਈ ਚੰਡੀਗੜ੍ਹ ਦਾ ਗਿਆ, ਇਹਦੇ ਦੋ ਝੋਟੀਆਂ ਜਾਣੀਆਂ ਨੇ, ਤੇਰੀ ਵੀਡੀਓ ਦੇ ਜਰੀਏ ਨੇ ਪਹਿਲੇ ਪੰਜ ਮਿੰਟਾਂ 'ਚ ਲੈ ਲਈਆਂ ਸੀਗੀਆਂ।
ਠੀਕ ਹੈ, ਚੱਲ ਬਾਈ ਦਾ ਫੋਨ ਨਹੀਂ ਚੱਕ, ਫੋਨ ਚੱਕ ਪਹਿਲਾਂ ਇਹਦਾ ਕੋਈ ਨਾ।
ਹਾਂਜੀ।
ਜੇ ਆਪਾਂ ਜਿਵੇਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ, ਇਹਦਾ ਬੱਚਾ ਐਕਸਪਾਇਰ ਹੋ ਗਿਆ ਹਨਾ।
ਇਹ ਬਾਈ ਇਹਨਾਂ ਨੇ ਨਾ ਕੈਂਟਰ 'ਚ ਮੂਹਰੇ ਪੈਰ ਧਰ ਲਿਆ ਦੋ ਝੋਟੀਆਂ ਨੇ।
ਐਵੇਂ ਨਹੀਂ ਤੂੰ ਬੱਚਾ ਵੀ ਲਾ ਸਕਦੇ ਸੀ ਪਹਿਲੀ ਝੋਟੀ ਦਾ।
ਉਹ ਬਾਈ ਇਹੋ ਜਿਹੀਆਂ ਦੇ ਕੀ ਲਾਉਣ ਦੀ ਲੋੜ ਆ ਯਾਰ, ਨਾ ਲਾਇਆ ਨਾ ਲਾਉਣਾ ਬਾਈ, ਦੇਖੋ ਮਰਿਆ ਮਰਿਆ ਕਹਿ ਕੇ
ਠੀਕ ਹੈ ਬਾਈ, ਇੱਕ ਅੱਧੇ ਦਿਨ ਚ ਟੈਕ ਜਾਣੇ ਨੇ ਹਨਾ।
ਅੱਜ ਹੀ ਟਿਕੀ ਵੀ ਆ ਬਾਈ, ਨਾ ਟਿਕੂ ਆਪਾਂ ਦੁਬਾਰਾ ਲੈ ਲਾਂਗੇ। ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਆਪਾਂ ਆਤਮਾ ਨਹੀਂ ਯਾਰ ਕਿਸੇ ਦੀ ਦੁਖੀ ਕਰਨੀ ਭਰਾ।
ਵੀ ਕਹਿਣ ਦਾ ਭਾਵ ਜੇ ਇੱਥੋਂ ਕੋਈ ਬੰਦਾ ਮੈਂਹ ਲੈ ਗਿਆ, ਘਰੇ ਜਾ ਕੇ ਉਹਨੂੰ ਉੱਨੀ ਇੱਕੀ ਲੱਗਦਾ ਵੀ ਬਦਲ ਦੇ।
ਹਾਂ ਬਾਈ। ਬਾਈ ਲੁੱਚ ਪੁਣੇ ਨਾਲ ਜਮਾ ਨਹੀਂ ਬਦਲਦਾ, ਜੇ ਕੋਈ ਮਿੱਠ ਤੇ ਪਿਆਰ ਨਾਲ ਮੇਰੇ ਕਹੇ ਦੇ ਮੁਤਾਬਕ ਫਲਟ ਕੱਢੂਗਾ ਮੈਂ ਮੋੜੂੰਗਾ। ਤੇਰੀ ਤੇ ਚੈਨਲ ਤੇ ਵੀਡੀਓ ਪਾ ਸਕਦਾ, ਜੇ ਦੁੱਧ ਦਾ ਲਾਂਭਾ ਹੋਊ ਜਾਂ ਭੂਰ ਸਰਲੇ ਦਾ ਜਾਂ ਕੋਈ ਵੇਲਾ ਕਵੇਲਾ ਕਰੂਗੀ, ਇਹਦੇ ਜਰੀਏ ਮੋੜੂ। ਊਂ ਮੈਂ ਨਹੀਂ ਮੋੜਦਾ ਵੀ ਇਹ ਪੱਠੇ ਨਹੀਂ ਖਾਂਦੀ, ਇਹ ਛੋਟੀ ਹੈ ਇਹ ਵੱਡੀ ਆ, ਉਹ ਬਿਲਕੁਲ ਨਹੀਂ ਬਾਈ। ਉਹ
ਜਾਇਜ਼ ਗੱਲ ਵੀ ਦੁੱਧ ਮੰਨ ਕੇ ਚੱਲ ਵੀ ਹੋਰ ਫਲ ਦਾ ਕੋਈ ਟੈਕਨੀਕਲੀ ਜਿਹਨੂੰ ਕਹਿ ਦਿੰਦੇ ਆ।
ਢਿੱਲੋਂ ਐਵੇਂ ਨਹੀਂ ਆ ਚੱਕਿਆ, ਆਪ ਇਹਦੇ ਤੇ ਚੋ ਕੇ ਇਹਨੂੰ ਪਾਸੇ ਲੁਕੋ ਸਕਦਾ ਸੀਗਾ ਜਾਂ ਅਣਚਲਦਾ ਚੱਕ ਸਕਦਾ ਸੀਗਾ ਬਾਈ।
ਇੱਕ ਤਾਂ ਵੱਡਾ ਕੰਡਾ ਜਿੱਥੋਂ ਤੂੰ ਲੈ ਕੇ ਆਇਆ, ਤੂੰ ਵੀ ਕੰਡੇ ਧਰ ਧਰ ਲੈ ਆਇਆ।
ਬਾਈ ਇਹਦੇ ਤੇ ਟਿਕ ਟਿਕ ਕੇ ਨਾ ਲੀਟਰ ਵਿੱਚ ਹਰਿਆਣੇ ਵਾਲੇ ਲੀਟਰ ਧਰ ਦਿੰਦੇ ਨੇ, ਉਵੇਂ ਨਹੀਂ ਮੈਂ ਕਹਿੰਦਾ ਸਿੱਧੀ ਬਾਲਟੀ ਚ ਚੋਵੋ, ਅਗਲਾ ਕਹਿੰਦਾ ਲੀਟਰ ਧਰ ਕੇ ਝੱਗ ਬਣਾ ਬਣਾ ਦਿਖਾਈ ਜਾ, ਝੱਗ ਝੁੱਗ ਤਾਂ ਪੱਚੀ ਪੱਚੀ ਸਤਾਈ ਸਤਾਈ ਭਰਦਾ।
ਠੀਕ ਹੈ, ਇਹਦਾ ਬਾਇਓਡਾਟਾ ਬੱਚਾ ਇਹਦਾ ਰਾਤ ਹੀ ਮਰਿਆ ਲੱਗਦਾ ਹਨਾ।
ਇਹਦਾ ਬਾਈ ਕੱਲ ਸੁਬਾਹ ਮੰਗਾ ਆਈਆਂ ਸੀ, ਕੱਲ ਸੁਬਾਹ ਪੈਰ ਧਰ ਲਿਆ ਇਹਨਾਂ ਨੇ ਰਸਤੇ 'ਚ, ਹੰਪ ਤੇ ਗੱਡੀ ਨੇ ਨਾ ਕਦੋਂ ਬ੍ਰੇਕ ਮਾਰੀ ਉਦੋਂ ਉੱਤੇ ਚੜ ਗਈ, ਦੋ ਬੱਚੇ ਮਾਰ ਗਏ ਟੌਪ ਦੀਆਂ, ਮਰ ਗਿਆ ਬਾਈ।
ਮਨ ਰਾਤ ਅੱਜ ਪੂਰਾ ਹੋ ਗਿਆ ਬੱਚਾ ਇਹ। ਠੀਕ ਹੈ, ਤੇ ਕਿਹ ਇੱਕ ਦਿਨਾਂ ਦਾ ਸੂਆ ਇਹਦਾ?
ਹਾਂ ਬਾਈ ਅੱਜ ਨੌਵਾਂ ਦਿਨ ਆ ਬਾਈ ਢਿੱਲੋਂ, ਆਪਣੇ ਕੋਲੇ ਸੂੰਦੀ ਝੋਟੀ ਦੀ ਵੀਡੀਓ ਪਈ ਆ,
ਠੀਕ ਹੈ, ਨੌਵਾਂ ਦਿਨ ਸੂਈ ਨੂੰ। ਕਿੰਨੀ ਕੁ ਸਟਾਰਟਿੰਗ ਹੈ ਦੁੱਧ ਵਾਲੀ?
ਸਤਾਰਾਂ ਅਠਾਰਾਂ ਸਾਫ ਹੁੰਦੀ ਦੀ ਬਾਈ, ਕਹਿਣਾ ਨਹੀਂ ਤੋਲ ਕੇ ਅਠਾਰਾਂ।
ਅੱਛਾ,
ਮੈਂ ਕਿਹਾ ਉਹਦਾ ਜਰਾ ਬੋਲਣਗੇ, ਇੱਕ ਨਹੀਂ ਦੋ ਨਹੀਂ ਤਿੰਨੇ ਬੋਲਣਗੇ, ਤੈਨੂੰ ਦੱਸੀ ਉਹ ਬਾਈ ਜਿਹੜਾ ਮਰ ਇੱਕ ਮਿੰਟ ਜਿਹੜਾ ਭਰਾ ਆ ਗਿਆ, ਜੇ ਸੌ ਵੀ ਗ੍ਰਾਮ ਕੱਢ ਗਿਆ, ਮੈਂ ਕਿਹਾ ਬਿਲਕੁਲ ਝੋਟੀ ਤੋਰ ਵੀ ਜਿੱਥੇ ਚਾਹੇ ਵਿਚਾਲੇ ਬੱਚਾ ਧਰ ਕੇ ਧਾਰਾਂ ਮਾਰੀ ਜਾਓ।
ਅਠਾਰਾਂ ਕਿਲੋ ਕੰਡੇ ਧਰਨ ਵਾਲਾ ਹਾਜ਼ਰ ਆ। ਧਾਰਾਂ ਧੂਰਾ ਓਕੇ ਤੇ ਮੋਹਰਾ ਬਣਾ ਕੇ ਦੇਵਾਂਗੇ ਆਪਾਂ।
ਉਹ ਮੈਂ ਕਿਹਾ ਤੂੰ ਇੱਥੇ ਹੀ ਕੱਢਾਂਗੇ ਬਿਲਕੁਲ ਆਪਾਂ ਬੱਚਾ।
ਇਹਦਾ ਰੇਟ ਕੀ ਰਹੂਗਾ?
ਬਾਈ ਦੇਖ ਯਾਰ, ਝੋਟੀ ਲਈ ਸੀ ਪੰਜ ਸਟਾਰ ਇਹ, ਠੀਕ ਹੈ, ਜਿਹੜੀਆਂ ਹੁੰਦੀਆਂ ਮੇਨ ਇੱਕ ਨੰਬਰ, ਪਰ ਅੱਜ ਇਹਦਾ ਕੀਮਤ ਇਹਦੀ ਖਤਮ ਹੀ ਹੋ ਗਈ ਯਾਰ ਬੱਚੇ।
ਅੱਛਾ ਅੱਛਾ, ਬੱਚੇ ਨੇ ਖਰਾਬ ਕਰਤੀ।
ਜੇ ਕੋਈ ਵੀਰ ਆਖੇ ਵੀ ਬੱਚਾ ਮਰ ਗਿਆ ਖਾਣੀ ਮੈਨੂੰ ਡੇਢ ਦੋ ਲੱਖ ਦੀ ਮਿਲ ਜੂ, ਉਹ ਤਾਂ ਮੇਰਾ ਵੀਰ ਹੱਥ ਬੰਨ ਕੇ ਬੇਨਤੀ ਖੇਚਲਾ ਨਾ ਕਰਿਓ। ਜੇ ਕੋਈ ਇਹਦੀ ਉਹ ਭਰਾ ਬੱਚੇ ਹੀ ਮਰਿਆ ਕੁਛ ਵੀ ਨਹੀਂ ਹੁੰਦਾ, ਮੈਂ ਲਾਉਣ ਲਾ ਕੇ ਮੈਂ ਵੀ ਅੰਮ੍ਰਿਤਸਰ ਸਾਢੇ ਪੰਜ ਲੱਖ ਦੀ ਜੰਮੂ ਵਾਲਿਆਂ ਨੂੰ ਵੇਚਣ ਜਾਣਦਾ, ਉਹ ਗੱਲਾਂ ਦਾ ਕੀ ਫਾਇਦਾ ਬਾਈ।
ਠੀਕ ਆ, ਬੱਚਾ ਮਰ ਗਿਆ ਤਾਂ ਵੀ ਕੋਈ ਚੱਕਰ ਨਹੀਂ। ਅੱਛਾ,
ਐਵੇਂ ਆਹ ਪਏ ਨੇ ਤੇਰਾਂ ਬਾਰਾਂ ਬਾਰਾਂ ਕਿਲੋ ਦੀਆਂ ਬਾਲਟੀਆਂ ਨੇ ਬਾਈ ਇਹ, ਅਗਲਾ ਨਿੱਕੀ ਜਿਹੀ ਦਿਖਾਉਂਦਾ, ਇਹਦੇ ਤੇ ਗਿੱਠ ਪਾ, ਜਿਹੜਾ ਮਰਜ਼ੀ ਭਰਾ ਦੇ ਕੰਡੇ ਤੇ ਧਰ ਸਕਦਾ, ਐਵੇਂ ਜਿਵੇਂ ਪਾਣੀ ਦੀ ਭਰ ਕੇ ਜਾਂ ਦੁੱਧ ਦੀ ਭਰ ਕੇ ਧਰ ਲਿਓ ਬਿਲਕੁਲ ਬਾਈ ਯਾਰ।
ਛੋਟ ਜਾਇਜ਼ ਗੱਲ ਆ। ਤੇ ਹੁਣ ਅਠਾਰਾਂ ਕਿਲੋ ਬਣਾ ਕੇ ਦੇਵਾਂਗੇ,
ਬਾਈ ਯਾਰ ਉਹ ਤਾਂ ਨਾ ਮੈਂ ਤੈਨੂੰ ਕੀ ਦੱਸਾਂ, ਪੌਣੇ ਅਠਾਰਾਂ ਦੇ ਵੀ ਰੁਪਈਆ ਉਹ ਕਰਾਂਗੇ, ਇਹ ਉਹ ਨਹੀਂ ਵੀ ਉਹ ਕਰੀ ਜਾਣਗੀਆਂ।
ਪਰ ਧਾਰ ਹੀ ਵਾਲੀ ਭੈੜੀ ਚੱਲਦੀ ਆ,
ਉਹ ਢਿੱਲੋਂ ਤਿੰਨ ਕਿਲੋ ਦੀ ਗਾੜੀ ਕੀ ਹੋ ਗਿਆ ਯਾਰ, ਆਪਾਂ ਨੂੰ ਮਰੇ ਮੁਰੇ ਦਾ ਕੋਈ ਨਹੀਂ, ਵਿੱਚ ਭਰਾਵਾਂ ਨੂੰ ਹੁੰਦਾ ਨਾ ਵੀ ਅਸੀਂ ਮਰੇ ਤੋਂ ਮੈਂ ਮੰਦੀ ਲੈ ਲਾਂਗੇ, ਉਹ ਖੇਚਲਾ ਨਾ ਕਰਿਓ ਜਿਹੜੇ ਕਹਿਣਗੇ ਬੱਚਾ ਮਰੇ ਤੋਂ ਮੰਦੀ ਲੈ ਲੂੰਗਾ ਮੇਰਾ ਵੀਰ।
ਮਾਰੀ ਧਾਰ। ਸੋ ਵੀਰੋ, ਬੱਚਾ ਲਈ ਤਾਂ ਮੰਦੀ ਦਾ ਮੈਂ ਵੀ ਨਹੀਂ ਛੱਡਦਾ, ਸਿੱਧੀ ਗੱਲ ਦੱਸ ਦਿੰਦਾ। ਉਹ ਭਾਅ 'ਚ ਨਹੀਂ ਮਿਲਦੀਆਂ ਇੱਥੇ।
ਬਾਈ ਨਾ ਬਾਈ ਉੱਤਰ ਆਉਂਦੇ ਝੋਟੀ ਨੂੰ ਕਿਆ ਬਾਤਾਂ, ਦੋਨੇ ਪਾਸੇ ਬਹਿ ਬਹਿ ਕੇ ਚੋਈ ਜਾਏ, ਉਹ ਕਹਿਣਾ ਸੌਖਾ।
ਇਹ ਮਿਲਕ ਬਿਊਟੀ ਜਿਹੇ ਜਿਹੇ ਝੋਟੇ ਨਾਮ ਚੱਕਦੀਆਂ।
ਇਹ ਬਾਈ ਦੁੱਧ 'ਚ ਵੀ ਚੱਕੂ ਯਾਰ, ਇਹ ਚਾਹੇ ਐ ਨਹੀਂ ਪਤਾ ਕੀ ਕਰਦੇ ਕਰਮਾਂ ਵਾਲੀ। ਇਹ ਤਾਂ ਇੱਕ ਗੱਲ ਸੁਣਦਾ, ਇਹ ਨਹੀਂ ਪਤਾ ਪਰਮਾਤਮਾ ਵੱਲੋਂ ਉਹੀ ਮਰਿਆ ਹੋਵੇ ਵੀ ਨਾ ਕਰ ਜੂਗੀ। ਲੈ ਚਵਾਈ 'ਚ ਮੈਂ ਪਾਵਾਂਗੇ, ਰੱਬ ਸੁੱਖ ਰੱਖੇ, ਪਰਸੋਂ ਚੌਥੇ ਨੂੰ ਪਾਵਾਂਗੇ, ਕਹਿੰਦੇ ਨਹੀਂ ਪਾਵਾਂਗੇ ਬਾਈ।
ਠੀਕ ਹੈ, ਅਠਾਰਾਂ ਕਿਲੋ ਦੁੱਧ, ਅਠਾਰਾਂ ਕਿਲੋ ਮਿਲਣ ਵਾਲਾ ਹਾਜ਼ਰ ਆ।
ਜਰ ਸਾਫ ਕਰਦੇ ਆ, ਇੱਕ ਘੰਟੇ ਹੀ ਲੇਟ ਆ ਨਾ ਕੋਈ, ਇਹ ਮੈਂ ਐਵੇਂ ਤੈਨੂੰ ਕਹਿੰਦਾ ਡੰਗ ਡੁੰਗ ਨਹੀਂ ਰੋਕੇ। ਜੇ ਜਿੱਥੋਂ ਮਾਰਦੀ ਜੇ ਤੈਨੂੰ ਐ ਦਿਖਾਤੀ ਨਾ, ਤਾਜੀ ਸੂਈ ਦਿਖਾਤੀ ਨਾ ਇਹ ਵੀਡੀਓ ਤੇ, ਤੂੰ ਕਹੇਂਗਾ ਕੀ ਕਰੀ ਫਿਰਦਾ ਗੁਰਦੀਪ, ਇੱਕ ਮਿੰਟ ਰੁਕ ਜਾ।
ਠੀਕ ਹੈ, ਘੰਟੇ ਦਾ ਬਾਜ਼ਾਰ। ਠੀਕ ਹੈ, ਮੱਝਾਂ ਤੋਂ ਵੱਡੇ ਰਹਿਣਾ, ਫੋਨ ਸਾਫ ਤਿਆਰ ਰੱਖਿਆ ਵਾ।
ਉਹ ਬਾਈ ਯਾਰ ਇਹ ਕਰਮ ਵਾਲੇ ਨਹੀਂ ਸਾਰਾ ਕੁਝ ਦਿੱਤਾ
ਠੀਕ ਹੈ, ਆ ਜਾ ਕੇ ਫਿਰ ਦੋ ਨੰਬਰ ਦੀ ਗੱਲ ਕਰੀਏ ਆਪਾਂ।
ਬਾਈ। ਦੋ ਨੰਬਰ ਕਿਵੇਂ ਅੱਜ ਦੇ ਜ਼ਮਾਨੇ 'ਚ ਦੌਰ ਚੱਲਿਆ ਨਾ ਇੱਥੇ ਗਾਵਾਂ ਦਾ, ਕੱਢ ਵੀ ਇਹਨੂੰ, ਇਹ ਇੱਕ ਗਾਂ ਗਈ ਢਿੱਲੋਂ।
ਹੂੰ ਅੱਛਾ, ਉਹ ਬੱਚਾ ਪਰੇ ਕਰ,
ਹਾਂ ਮੇਰਾ ਵੀਰ ਅੱਜ ਇਹ ਜਾਣੀਆਂ ਆਪਾਂ ਨੂੰ ਵੀ ਪਤਾ ਜਿਹੜੇ ਏਰੀਏ 'ਚ ਆ, ਇਹ ਸਾਰੀਆਂ ਝੋਟੀਆਂ ਅੰਮ੍ਰਿਤਸਰ ਦੇ ਮੇਲੇ ਦੇ ਕੰਮ ਦੀਆਂ, ਪਰ ਵਪਾਰੀ ਨਹੀਂ ਦਿਉ ਘਰਾਂ ਵਾਲਿਆਂ ਨੂੰ, ਵਪਾਰੀ ਤੋਂ ਮੈਂ ਨਹੀਂ ਦਿੰਦਾ।
ਵਪਾਰੀ ਹੱਥ ਪਾਉਣਗੇ।
ਆਪਾਂ ਤਾਂ ਬਰੀਡ ਬਣਾਉਣੀ ਆ, ਹਰਿਆਣੇ 'ਚ ਜਾਣੋਂ ਹਟਾਉਣੇ ਨੇ। ਇਹ ਕਿਹਾ ਸੀ ਇੱਕ ਲੰਡੂ ਬੰਦੇ ਨੇ ਮੈਨੂੰ ਮਿਹਣਾ ਮਾਰਿਆ, ਕਹਿੰਦਾ ਤੂੰ ਤਾਂ ਕਹਿੰਦਾ ਸੀ ਮੈਂ ਹਰਿਆਣੇ ਜਾਣੋਂ ਹਟਾਉਣੇ ਨੇ, ਅੱਜ ਹਟਾਊਂ।
ਇਹ ਫਿਰ ਲਈ ਤੇ ਤੂੰ ਹਰਿਆਣੇ ਤੂੰ ਵੀ ਗਿਆ ਹੋਏਗਾ ਫਿਰ।
ਬਾਈ ਤੁਰ ਫਿਰ ਕੇ ਇੱਕ ਫਗਾਂ ਗਈ, ਦੰਦ ਪਾਟੇ ਅਗਲਾ ਪਰੇ ਨੂੰ ਮੋੜਦੀ ਇਹਨੂੰ, ਉਹ ਗੱਲ ਨਹੀਂ ਢਿੱਲੋਂ।
ਦੰਦੋਂ ਕਿਵੇਂ ਆ?
ਛੇ ਦੰਦ ਬਾਈ।
ਦੂਜਾ ਸੂਆ ਇਹਦੇ ਨਾਲ।
ਉਹ ਯਾਰ ਬਾਈ ਇੱਕ ਮਿੰਟ, ਇਹਦੀਆਂ ਕੀ ਆਪਾਂ ਗੱਲਾਂ ਕਰੀਏ, ਇੱਕ ਮਿੰਟ ਰੋਕੀ ਵੀ। ਲੈ ਇਹ ਗਾਈਆਂ ਨੇ, ਇਹ ਮੱਝਾਂ ਨਹੀਂ, ਇੱਧਰ ਇਹ ਗਾਈਆਂ, ਇਹ ਐ ਨਹੀਂ ਵੀ ਉਹ ਕਰੀ ਜਾਣਾ ਹੀ।
ਆਹ ਐਚ ਐਫ ਗਾਂ। ਅੱਛਾ ਠੀਕ ਆ ਵੀ ਬਾ ਪੂਰਾ।
ਅਗਲਾ ਕਹਿੰਦਾ ਨਾ ਹਵਾਨਾ ਛੋਟਾ ਦੁੱਧ ਵੱਧ, ਗਾਈਆਂ ਮੇਲੇ ਤੇ ਜਾਂਦੀਆਂ ਨੇ ਨਾ, ਇਹ ਜਦੋਂ ਬੱਚਾ ਲਾਤਾ ਤਾਂ ਇੱਕ ਸੁਣ ਬਾਈ ਉਹ ਤੋਂ ਵੀ ਚੰਗੀ ਆ। ਅਗਲਾ ਕਹਿਣਾ ਸੌਖਾ ਪਰ ਕਰਕੇ ਦਿਖਾਉਣਾ ਔਖਾ ਢਿੱਲੋਂ।
ਇਹਦਾ ਰੇਟ ਆਪਾਂ ਕੀ ਰੱਖਿਆ
ਢਿੱਲੋਂ ਉਹ ਤਾਂ ਆਪਾਂ ਪਹਿਲਾਂ ਹੀ ਦੱਸਤਾ ਵੀ ਡੇਢ ਦੋ ਵਾਲੇ ਤਾਂ ਹੱਥ ਪਾਉਣੀ ਨਾ ਮੇਰਾ ਵੀਰ, ਬੇਨਤੀ ਆ, ਅਹੰਕਾਰ 'ਚ ਨਹੀਂ ਕਹਿੰਦੇ ਆਪਾਂ ਵੀ ਜਿਹਦੇ।
ਵੀ? ਪਰ ਅੱਜ ਭਾਅ ਤੇਰੇ ਉੱਚੇ ਲਾਏ ਪਿਆ।
ਢਿੱਲੋਂ ਬਾਈ ਤੂੰ ਆਪ ਕਹਿ ਇੱਕ ਮਿੰਟ, ਸਵਾ ਛੇ ਫੁੱਟ ਕੱਦ ਆ, ਇੱਕ ਸੁਣ ਬੰਨਾਂ ਦੇ ਕੁੱਖ ਦੇਖ ਚੱਕੇ, ਇੱਥੇ ਲੋਕ ਏਖੜਾਂ ਲਾ ਲਾ ਕੇ ਮੈਂ ਵੀ ਵੇਚਣ ਜਾਣਦਾ।
ਹੁਣ ਇਹ ਸਾਰੀਆਂ ਡੇਢ ਘੰਟਾ ਚਵਾਈ ਤੋਂ ਲੇਟ ਆ।
ਬਿੱਲ ਹੁਣ ਤਾਂ ਬਾਈ ਕੱਢ ਲਾ ਦਸ ਦਸ ਕੱਢਣੀਆਂ, ਸਾਢੇ ਸੱਤ ਅੱਠ ਕਿਲੋ ਬੱਚੇ ਨੂੰ ਪਿਆ ਕੇ ਸੱਤਵਾਂ ਦਿਨ ਦਾ ਬੱਚਾ ਆ ਦੇ ਅੱਧਾ ਕੁ ਬੱਚਾ।
ਆ ਬੈਠਾ ਬੱਚਾ ਹਨਾ।
ਠੀਕ ਆ, ਇਹਦਾ ਰੇਟ ਨਹੀਂ ਕਰਿਆ ਵਿੱਚ ਫਿਰ ਤੂੰ?
ਹਾਂ ਬਾਈ, ਇਹ ਝੋਟੀ ਦੇਵਾਂਗੇ ਬਾਈ ਸਹੀ ਦੋ ਲੱਖ ਪੰਜ ਹਜ਼ਾਰ ਦੀ।
ਦੋ ਪੰਜ। ਪਹਿਲੇ ਨੰਬਰ ਲਈ ਕਿੰਨੇ ਦੱਸੀ ਸੀ?
ਉਹ ਝੋਟੀ ਦਾ ਕੋਈ ਮੁੱਲ ਨਹੀਂ ਕਰਿਆ, ਉੱਚੇ ਭਾਅ 'ਚ ਲਈ ਆ। ਜਿਹੜਾ ਵੀਰ ਮੋਹ ਪਿਆਰ ਨਾਲ ਲਈ ਜੂ, ਉਹਨੂੰ ਕੋਲੇ ਆਏ ਨੂੰ ਦੇਊਂਗਾ ਉਹ ਮੈਂ, ਮੁੱਲ ਮੁੱਲ ਕੋਈ ਨਹੀਂ ਆਵੇ ਦੋ ਤੋਂ ਬਾਹਰ ਵਾਲਾ ਮੋਹ ਪਿਆਰ ਨਾਲ ਇੱਕ ਨਿਸ਼ਾਨੀ ਦੇਊਂਗਾ ਉਹ ਸੌਦਾ ਫੋਨ ਤੇ ਬਿਲਕੁਲ ਯਾਰ।
ਠੀਕ ਆ, ਉਹਦਾ ਹੋਊਗਾ ਫੋਨ ਤੇ। ਧਾਰਾ ਮਾਰ ਦੇ ਇਹਦੇ।
ਢਿੱਲੋਂ ਇਹ ਕਿਆ ਬਾਤਾਂ
ਬੱਚਾ ਲਾਲਾ ਕੋਈ ਨਾ, ਤੇਜ਼ੀ ਨਾ ਕਰ ਕੋਈ। ਆਹ ਦੇਖੋ ਝੋਟੀ ਨੇ ਕਿਹੋ ਜਿਹਾ ਕੱਢਿਆ ਜਮਾ।
ਬਾਈ ਯਾਰ।
ਮਾਰੀ ਧਾਰਾ ਇਹਦੀਆਂ ਦੋ ਕਰਾਂ।
ਢਿੱਲੋਂ ਯਾਰ, ਝੂਠ ਪਾਣ ਦਾ ਵਪਾਰ ਤਾਂ ਕਰਨੇ ਨਹੀਂ ਸਾਲਾ ਯਾਰ।
ਠੀਕ ਹੈ, ਮੂਹਰੇ ਸਰਾਂ ਚ ਮਾਰਦੀ
ਕਿਲੋ ਦੀਆਂ ਗਾੜੀਆਂ ਝੋਟੀਆਂ ਦੀਆਂ, ਪਿੱਛੋਂ ਦਿਖਾ ਪਿੱਛੋਂ, ਇੱਕ ਮਿੰਟ ਤੂੰ ਆਹ ਦਿਖਾ, ਰੋਕ, ਆਹ ਦੇਖ, ਇਹ ਟਾਈਮ ਤੇ ਵੀ ਐ ਮਿਲੂ, ਇਹੀ ਮਿਲੂ ਇਹ।
ਬਾ। ਠੀਕ ਆ, ਓਕੇ। ਆ ਜਾ, ਦੂਜੀ ਮੱਝ ਮਾਰੀ ਜਾਂਦੀ ਹੈ। ਠੀਕ ਹੈ, ਇਹ ਦੇਖੋ ਜਮਾ। ਜਾਇਜ਼ ਗੱਲ ਆ। ਅੱਗੇ ਤਿੰਨ ਨੰਬਰ।
ਤਿੰਨ ਨੰਬਰ ਥੱਲੇ ਬਾਈ ਹੈਗਾ ਗਾ ਸੋਲਾਂ ਸਤਾਰਾਂ ਕਿਲੋ ਰੈਡੀ।
ਤੋਰੀ ਬਾਹਰ ਨੂੰ ਇਹਨੂੰ।
ਤੋਰ ਦੀ ਤੋਰ ਕੱਢ ਝੋਟੀ
ਸੋਲਾਂ ਕਿਲੋ ਦੁੱਧ ਦੇ ਥੱਲੇ, ਤੀਜੇ ਨੰਬਰ ਵਾਲੇ ਥੱਲੇ ਹਾਜ਼ਰ ਆ।
ਬਿਲਕੁਲ ਹਾਜ਼ਰ। ਇੱਕ ਗੱਲ ਹੋਰ ਦੱਸਦਾ ਭਰਾ ਨੂੰ ਮੈਂ, ਝੋਟੀ ਅੱਜ ਇਹ ਬਾਈ ਏ ਆਈ ਹੋਊਗੀ ਇਹਦੀ, ਝੂਠ ਮਾ ਅੱਜ ਹੋਊਗੀ।
ਗੱਭਣ ਹੋ ਗਈ।
ਜਿਹੜਾ ਭਰਾ ਇਹ ਬਾਈ ਅੱਜ ਚਾਲੀ ਦਿਨਾਂ ਦੀ ਸੂਈ ਹੋ ਗਈ।
ਠੀਕ ਹੈ, ਫਿਰ ਕਿੰਨੇ ਟਾਈਮ ਸੂਈ ਵੀ ਇਹ?
ਇਹ ਕੋਈ ਭਰਾ ਆਓ ਬੱਚਾ ਖੜਾ ਇਹਦਾ ਵਿਚਾਰਾ।
ਬੱਚਾ ਕਿਹੜਾ? ਪਹਿਲੇ ਬੱਚਾ ਦੋ ਨੰਬਰ ਵਾਲਾ।
ਹਾਂ ਹਾਂ, ਕੋਈ ਇਹ ਨਾ ਸੋਚੇ ਵੀ ਖਾਣੀ ਮੰਦੀ ਮਿਲ ਜੂ, ਮੰਦੀਆਂ ਮੁੰਦੀਆਂ ਦੇ ਤਾਂ ਟਾਈਮ ਗਏ ਇਹਨਾਂ ਨੂੰ
ਇਹਦਾ ਉਹ ਸੋਹਣਾ ਆ ਗਿਆ ਕਾਲਾ ਯਾਰ ਜਮਾ।
ਬਾਈ। ਸਿਉਣਾ ਅੱਜ ਵੀ ਤੇਜ਼ ਹੈ, ਕੀ ਰੇਟ ਵਧੀ ਤੁਰਿਆ ਜਾਂਦਾ ਹੈਗਾ, ਜਿਹੜਾ ਮਰਜ਼ੀ
ਸੋ ਉਹ ਚੀਜ਼ਾਂ, ਸੋ ਚੀਜ਼ਾਂ ਜਮਾ ਇਹ ਕਿਆ ਬਾਤਾਂ। ਮੈਂ ਤਾਂ ਅੱਸੀ ਨੱਬੇ ਹਜ਼ਾਰ ਵਾਲੀ ਮਿਲ ਜਾਂਦੀ ਆ, ਪਰ ਇਹ ਜਿਹਾ ਤੋਕਣਾ ਵਿਕਦੀਆਂ ਹੁੰਦੀਆਂ।
ਬਾਈ। ਇਹਦਾ ਮੂੰਹ ਦੇਖੀ ਯਾਰ, ਨਿੱਕੀ ਨਿੱਕੀ ਮੱਖੀ ਆ
ਨਿੱਕਾ ਨਿੱਕਾ ਸਿੰਗ ਜਮਾ, ਪੂਰੀ ਬਿਊਟੀ ਵਾਲੀ ਝੋਟੀ ਆ ਹਨਾ।
ਕਿਆ ਗੱਲ ਸਾਰੀਆਂ ਹੀ ਯਾਰ।
ਕਿੰਨਾ ਦੁੱਧ ਤੋਲਣ ਵਾਲਾ ਥੱਲੇ ਦੇ?
ਸੋਲਾਂ
ਤੇ ਧਾਰਾ ਮਾਰ ਲੱਗ ਗਿਆ ਆਪਾਂ, ਲੰਬਾ ਕੰਮ ਬਾਹਲਾ ਹੋ ਜੂ। ਮੈਂ ਤਾਂ ਤੇਰੀ ਸਾਰੇ ਸੋਹਣੇ ਸੁਣ।
ਲੰਬਾ ਹੋ ਜੂ ਬਾਈ, ਜਿਹੜਾ ਮਰਜ਼ੀ ਯਾਰ। ਧਾਰਾ ਭੂਰ ਸੁੱਕੇ ਵਾਲੀ ਤਾਂ ਲੈਣੀ ਨਹੀਂ ਢਿੱਲੋਂ, ਨਾ ਕਰਡੀ ਚਬਾਈ ਦੀ ਲੈਣੀ ਆ,
ਠੀਕ ਹੈ, ਨਰਮ ਚਵਾਈ ਦੀਆਂ।
ਉਹ ਤਾਂ ਯਾਰ ਮੂਹਰੇ ਆ ਜਾਣਾ ਅਗਲੇ ਦੇ, ਕੀ ਗੱਲਾਂ ਢਿੱਲੋਂ।
ਜਾਇਜ਼ ਗੱਲ ਆ।
ਹਾਂ ਬਾਈ, ਹਾਂ ਚੌਥਾ ਨੰਬਰ ਕੱਢੀ ਵੀ ਠੀਕ ਨੇ
ਇਹ ਸੀਗੀ ਤੀਜੇ ਨੰਬਰ ਤੇ। ਅੱਗੇ ਆ ਗਿਆ ਚੌਥਾ ਨੰਬਰ, ਇਹਨੂੰ ਤੋਰੀ ਹੋ ਕੱਲੀ ਕੱਲੀ ਬਾਹਰ ਨੂੰ।
ਢਿੱਲੋਂ। ਇਹ ਮੈਂ ਬਰੀਡ ਤੇ ਕੰਮ ਕਰਨ ਵਾਲੀ ਆ, ਲੇਵਾ ਬੰਦ, ਦੁੱਧ ਨੂੰ ਮੁਕਾਬਲੇ ਜਾਂਦੇ ਤੇਰਾਂ ਕਿਲੋ ਦੁੱਧ ਅੱਜ ਦੀ ਘੜੀ ਅਸੀਂ ਆਹ ਬੱਚੇ ਨੂੰ ਪਿਆ ਕੇ ਚੋਣੇ ਆ।
ਠੀਕ ਹੈ,
ਐਂ ਲਾ ਲਓ ਵੀ ਉਹ ਲੋਕਾਂ ਦਾ ਤਾਂ ਹੈ ਨਹੀਂ ਬੱਚਾ ਟੌਪ ਦੀ ਬਾਈ ਯਾਰ।
ਮਗਰ ਵੀ ਕੱਟੀ ਆ ਗਈ ਹੈ ਨਾ।
ਪਿੰਦੀ ਸਿੱਧੂ ਦੇ ਪੇਜ ਤੇ ਮੈਂ ਇਹਦੀ ਵੀਡੀਓ ਪਈ ਆ, ਮੇਰੇ ਪਿੰਡ ਦੀ ਆ।
ਅੱਛਾ, ਪਿੰਡੋਂ ਹੀ ਲੈਤੀ ਵੀ ਆ।
ਹਾਂ ਹਾਂ ਬਿਲਕੁਲ ਪਿੰਡੋਂ ਢਿੱਲੋਂ, ਐਵੇਂ ਝੂਠ ਮਾਰਨ ਦਾ ਫਾਇਦਾ ਕੋਈ ਨਹੀਂ। ਉਹ ਗੱਲਾਂ ਦਾ ਕੀ ਹੈ, ਮੁੜ ਕੇ ਕਹੀ ਦੇ ਤੇਰਾਂ ਕਿਲੋ ਦੁੱਧ ਆ, ਜਿਹੜਾ ਮਰਜ਼ੀ ਭਰਾ ਲੈ ਜੇ ਜੋਕ ਕੇ, ਤੇਰਾਂ ਕਿਲੋ ਕੰਡੇ ਧਰਮਾ।
ਇਹਦਾ ਰੇਟ ਕੀ ਰਹਿਣਾ ਇਹਦਾ?
ਢਿੱਲੋਂ ਮੁੱਲ ਮੁੱਲ ਦਾ ਕਰਨੇ ਨਹੀਂ, ਇੱਕ ਲੱਖ ਪੱਚੀ ਹਜ਼ਾਰ ਦੀ ਮੈਂ ਦੇਣੀ ਅੱਜ ਦੀ ਘੜੀ ਦੇਣੀ ਆ। ਤੇਰਾਂ ਕਿਲੋ ਕੰਡੇ ਜੋਕ ਕੇ ਨਾਲ ਬੱਚਾ, ਐ ਨਹੀਂ ਪਤਾ ਕੱਟੀ ਜਾਈ ਵੀ ਛੇ ਇੱਕ ਮਿੰਟ ਚ ਉਰੇ।
ਇੱਕ ਪੱਚੀ ਦੀ। ਠੀਕ ਹੈ, ਇੱਕ ਪੱਚੀ।
ਬਾਹਲੀ ਟੌਪ ਦੀ ਕੱਟੀ ਆ, ਬਰੀਡ ਤੇ ਕੰਮ ਕਰਨ ਵਾਲੀ ਆ। ਹਾਂ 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 ਬਿਲ ਬਾਈ, ਲੇਵਾ ਬੰਦ ਰੱਖੂਗੀ ਬਾਈ, ਜਿੰਨੇ ਕ ਮੰਗੇ ਇੰਨੇ ਦੇ ਬੱਚਾ ਵਿਕ ਜੂ।
ਜਾਇਜ਼ ਗੱਲ ਆ। ਥਣ ਬਸ ਸੋਹਣਾ ਸਾਫ, ਬੱਚੇ ਨੂੰ ਭੱਜ ਦੇ ਥੋੜਾ ਜਿਹਾ। ਜ਼ਬਰਦਸਤ ਆ ਪੂਰਾ ਹਨਾ ਪਿੱਛੇ ਇਹਦੇ।
ਇਹ ਕਿਸੇ ਯਾਰ ਦੋਸਤ ਨੂੰ ਦੇਉ ਇੱਕ ਲੋਕ ਇਹਦਾ ਨਾ ਤੈਨੂੰ ਕਿਹੜੀ ਬਾਰ-ਬਾਰ ਇੱਕੋ ਗੱਲ ਕਹਿਣੇ ਆ, ਜੇ ਲਿਆਉਣੀਆਂ ਤਾਂ ਟੌਪ ਦੀਆਂ ਹੀ ਲਿਆਉਣੀਆਂ।
ਜਾਇਜ਼ ਗੱਲ ਆ।
ਐਵੇਂ ਲੋਕ ਇੱਕ ਸੱਤਰ ਇੱਕ ਅੱਸੀ ਮੰਗੀ ਜਾਂਦੇ ਨੇ ਇਹੋ ਜਿਹੀਆਂ ਮਈਆਂ ਦਾ। ਲੇਵਾ ਯਾਰ ਇੰਨਾ ਦਾਣਾ ਖਾਦਾ ਵਾ।
ਇੱਕ ਲੱਖ ਪੱਚੀ ਹਜ਼ਾਰ ਤੇ ਮਾਨਤਾਨ ਤਾਂ ਕਰ ਦੇਗਾ।
ਮਾਨ ਤਾਂ ਨਹੀਂ ਜੋ ਕੁਝ ਸੌਆਂ ਚ ਹਜ਼ਾਰਾਂ ਚ ਹੈ ਨਹੀਂ ਇਹਦਾ ਮਾਨ ਤਾਂ ਸਰੀਰ ਤੇ ਢਿੱਲੋਂ ਆਪਾਂ ਬਾਈ ਉਹ ਨਹੀਂ ਲੋਕਾਂ ਦਾ ਫੜਾ, ਮੈਂ ਮੰਗਣ ਦਾ ਦੋ ਲੱਖ ਵੀ ਜਾਣਦਾ ਸੀ ਇਹਦਾ, ਦੋ ਆਪਾਂ ਵੀ ਮੰਗਣ ਜਾਣਦੇ ਆ ਇਹ ਜਿਹੀਆਂ ਦਾ।
ਠੀਕ ਹੈ ਵੀ ਰੇਟ ਉਹਨੇ ਕੀ ਕਰਿਆ ਤੂੰ ਵੇਚਣ ਵਾਲੇ? ਜਾਇਜ਼ ਗੱਲ ਆ। ਕਾਠਾ ਚ ਕੂਠਾ ਪੂਰਾ ਜ਼ਬਰਦਸਤ ਆ ਹਨਾ ਉਤੋਂ।
ਹਾਂ ਹਾਂ ਪੂਰਾ ਟੌਪ ਦਾ।
ਠੀਕ ਆ, ਅੱਗੇ ਆ ਜਾਓ ਜੀ ਪੰਜ ਨੰਬਰ ਤੇ।
ਨਹੀਂ, ਪੰਜ ਨੰਬਰ ਸੇਲ ਹੋਈ ਵੀ ਆ, ਛੇ ਨੰਬਰ ਘਰ ਦੀ ਘਰੇ ਰੱਖੀ ਵੀ ਆ।
ਇਹਦਾ ਬੇ ਹੋਈ ਵੇ। ਚੱਲ ਛੇ ਨੰਬਰ ਇਹ ਵੀ ਹੁਣ ਕਿਹੜੀ ਕੋਲ ਚੱਲੀਏ ਫਿਰ?
ਇਹ ਸੇਲ ਹੋਈ ਵੀ ਆ, ਛੇ ਘਰੇ ਰੱਖੀ ਵੀ ਆ, ਵੇਚਣੀ ਨਹੀਂ ਲਾਲਚ ਬਾਈ। ਆਹ ਕੱਟੀ ਵੇਚਾਂਗੇ ਬਾਈ।
ਠੀਕ ਹੈ, ਸੱਤ ਨੰਬਰ।
ਹਾਂ ਬਾਈ,
ਅੱਛਾ, ਇਹ ਸੱਤ ਨੰਬਰ ਆਪਣੀ ਆ ਗਈ। ਇੱਕ, ਦੋ, ਚਾਰ ਦਿਖਾ ਦੇ, ਪੰਜਵੇਂ ਨੰਬਰ ਤੇ ਆ ਗਈ। ਉਹ ਦੋ ਦਾ ਆਪਾਂ ਛੱਡ ਦੇ, ਪੰਜਵਾਂ ਨੰਬਰ ਆ ਗਿਆ।
ਤੂੰ ਸੱਤਵਾਂ, ਹਾਂ ਵਿਕਰੀ ਵਾਲਾ ਪੰਜਵਾਂ। ਹਾਂ ਬਾਈ, ਹਾਂ ਕੱਢੋ ਇਹਨੂੰ, ਕੱਢੋ ਥੋੜੀ ਬਾਈ।
ਇਹਦੇ ਬੱਚਾ ਮਰ ਗਿਆ।
ਦੋ ਮੰਗਾਂ ਦੇ ਇਕੱਠੇ ਬੱਚੇ ਮਰ ਗਏ ਨਾ, ਝੋਟੀਆਂ ਮੂਹਰੇ ਸੀਗੀਆਂ ਇਹ ਬਾਈ।
ਠੀਕ ਹੈ, ਜਿਹੜਾ ਪੂਰੇ ਫਰੰਟ 'ਚ ਲੱਗਿਆ ਹੋਇਆ, ਗੱਡੀ 'ਚ ਬ੍ਰੇਕਾਂ ਵੱਜੀਆਂ
ਚਲੋ ਇਹ ਰੱਬ ਜਾਣਦਾ ਉਹਨੇ ਕੀ ਵਿਚਾਰੇ ਬੱਚਿਆਂ ਨਾਲ ਬਸ ਉਹ ਹੋ ਗਿਆ। ਨਹੀਂ ਇਹ ਇਹੋ ਜਿਹੀਆਂ ਕਿੱਥੇ ਮਿਲਣੇ ਸੀਗੇ ਜਗਾੜਮੈਂਟ ਬਾਈ ਯਾਰ।
ਜਾਏਗਾ। ਇਹ ਸੂਆ ਕਿਹੜਾ ਸੂਈ ਵੀ ਹੈ?
ਦੂਸਰਾ ਵੀ ਪਹਿਲਾਂ ਨਹੀਂ ਕਹਿੰਦੇ, ਦੂਸਰਾ ਦੰਦ ਪੱਟੇ ਨਹੀਂ ਜਿਹੜੀ ਤੇ ਪੱਟਦੇ ਹੁੰਦੇ ਆ ਰੀਜਨਲ ਕਹਿੰਦੇ, ਪੱਟ ਕੇ ਹੀ ਨਹੀਂ ਦੇਖਣ ਦਾ ਟਾਈਮ ਲੱਗਿਆ ਢਿੱਲੋਂ, ਇੰਨਾ ਕੁ ਵੀਰ ਆਏ ਸੀ
ਦੰਦਾਂ 'ਚ ਹੋਵੇ ਤਾਂ ਤੇ ਲੇਵੇ ਦੀ ਬੜੀ ਖਬਰਦਾਰ ਹਨਾ।
ਬਾਈ ਯਾਰ। ਆਹੀ ਜਗਾੜਮੈਂਟ ਘਰੇ ਮਿਲਣਾ, ਇਹ ਤਾਂ ਹੈ ਨਹੀਂ ਵੀ ਅੱਜ ਛੱਡ ਕੇ ਕੁਛ ਹੋਰ ਕਰੀ ਜਾਈਏ ਢਿੱਲੋਂ।
ਠੀਕ ਹੈ, ਤੇ ਧਾਰਾਂ ਧੂਰਾ ਇੱਕ ਨੰਬਰ ਆ ਜਾਵਾਂ ਇਹਦੀਆਂ,
ਪਰ ਇਹਨੂੰ ਮੋੜ ਦੀ ਬਾਈ ਯਾਰ। ਚਵਾਈ ਦੀ ਮਾੜੀ ਤੈਨੂੰ ਜੇ ਮਾੜੀ ਹੋਊ ਮੈਂ ਦੱਸ ਦੂੰ, ਆਪਾਂ ਕੀ ਲੈਣਾ ਬਾਈ ਯਾਰ ਐਵੇਂ ਝੂਠ ਤਬਾਨ ਮਾਰ ਕੇ। ਹਜੇ ਝੋਟੀ ਅੱਜ ਤੇਰਾਂ ਕਿਲੋ ਬੋਲੀ ਤੋਂ ਸਾਫ਼ ਹੋਈ ਆ, ਬੱਚਾ ਦੇਖ ਮੂਹਰੇ ਜਾ ਕੇ ਮਰਿਆ ਪਿਆ, ਬਿੱਲੀਆਂ ਅੱਖਾਂ।
ਅੱਖ ਮਲਕਣੀ ਆ ਗਈ ਹਨਾ।
ਅਗਰ ਵੈਸੇ ਉਹ ਇਹਨੂੰ ਪਾਕਿਸਤਾਨ ਮੰਨੀ ਤਾਂ ਇਹਨੂੰ ਨੀਲੀ ਕਹਿੰਦੇ ਨੇ ਆਪਣੇ ਵਾਲੇ ਤਾਂ।
ਅੱਛਾ, ਇਹ ਨੀਲੀ
ਹਾਂ, ਇਹ ਨੀਲੀ ਚ ਪੈਂਦੀ ਆ, ਪਰ ਦਿਖਾਈ ਜਾਂਦੀ ਆ ਉਹਦਾ ਰਿਜ਼ਲਟ ਉਹ ਵੀ ਮੈਂ ਹੈਗੀ ਆ
ਜਾਏਗਾ। ਰੋਕ ਲੈ, ਇੱਕ ਥਾਂ ਤੇ ਗੋਹਾ ਕਰੂਗੀ, ਰੋਕ ਲੈ, ਰੋਕ ਲੈ। ਤੇ ਬਾਕੀ ਥੱਲੇ ਸਿਸਟਮ ਸਿਸਟਮ ਦੇਖੋ ਬਹੁਤ ਤਗੜਾ।
ਢਿੱਲੋਂ।
ਹਾਂ
ਇਹੀ ਮਿਲੂ, ਆਏ ਨਹੀਂ ਵੀ ਉਦੋਂ ਬੁਝੀ ਜੀ ਫਿਰੂਗੀ
ਠੀਕ ਆ, ਡੰਗ ਤੇ ਬਣਦੀ ਬਹੁਤ ਜ਼ਿਆਦਾ ਹੈ ਹਨਾ।
ਉਹ ਬਾਈ ਯਾਰ। ਬੱਚਾ ਵਿੱਚ ਦਿਖਾ ਸਕਦੇ ਆ ਆਪਣੇ, ਤੈਨੂੰ ਇਹਦਾ ਹੋਰ ਦੱਸ ਜਦੋਂ ਲਈ ਆ।
ਸੋ ਵੀਰੇ ਜਿਹੜੇ ਬੱਚੇ ਮਰੇ ਵੇ ਆ ਵੀਰ, ਮੰਨ ਕੇ ਚਲੋ ਹੋਰ ਵੀ ਇੱਥੇ ਅਗੜੂ ਦੂਰ ਕਰ ਜਾਂਦੇ ਨੇ ਪੁੱਛਣ ਵਿੱਚ, ਪਰ ਕਾਰਨ ਕੀ ਆ, ਰੋਜ਼ ਵੇਚਣਾ ਇੱਥੇ ਮੰਨ ਕੇ ਚੱਲ।
ਮਰਿਆ ਹੀ ਕਹਿ ਕੇ ਵੇਚਾਂਗੇ, ਕਰਨੀ ਨਹੀਂ। ਮਰਿਆ ਤਾਂ ਮਰਿਆ ਕਹਿ, ਇਹ ਪੈਰ ਹੀ ਨਹੀਂ ਪੱਟਣ ਜਾਂਦੀਆਂ ਢਿੱਲੋਂ। ਅਠਾਰਾਂ ਕਿਲੋ ਦੁੱਧ ਮਹਾ ਬੇਫਿਕਰ।
ਧਾਰਾ ਮਾਰ ਕੇ ਦਿਖਾ ਦੀ ਫਿਰ ਇਹਦੀਆਂ। ਚਵਾਈ ਵਗੈਰਾ ਦੇਖੋ ਥੱਲੇ ਇਹਦੀ ਫਿਰ,
ਉਹ ਬਾਈ ਢਿੱਲੋਂ ਯਾਰ, ਇਹ ਕਿਆ ਕਹਿਣ ਦੀਆਂ ਬਾਤਾਂ,
ਮੋਟਾ ਮੋਟਾ ਚੋਣਾ ਜਮਾ।
ਪੈਰ ਵੀ ਨਹੀਂ ਪੱਟਣ ਜਾਂਦੀ ਝੋਟੀ। ਛੱਡ ਜਾ, ਉੱਤਰ ਆਉਂਦੀ ਆ
ਚਵਾਈ ਦੇਖੋ ਜਮਾ, ਕਿਆ ਬਾਤ ਆ, ਇੱਕ ਨੰਬਰ ਸਾਫ ਸੁਥਰੀ, ਕਿਸੇ ਪਾਸੇ ਹੱਥ ਧਰਾਣੀ ਜਮਾ। ਬਾ ਠੀਕ ਆ, ਮੈਂ ਕਿਸ ਤਰ੍ਹਾਂ ਦੋ ਧਾਰਾ ਹੋਰ ਮਾਰਦੀ
ਢਿੱਲੋਂ। ਮੂਰੇ ਗਿੱਠ ਅਗਲਾ ਕਹਿੰਦਾ ਹੁੰਦਾ, ਆਹ ਦੇਖ ਤੂੰ ਗਾਈਆਂ ਵਾਲਾ।
ਇਹਦਾ ਫਿਰ ਪਰਸੇ ਬਣਾ ਕੇ ਦੇਵਾਂਗੇ ਆਪਾਂ।
ਬਿਲਕੁਲ ਬਾਈ, ਖਰੇਟ ਬਣਾ ਕੇ ਕੱਟੀਆਂ ਦੇ ਦੋ ਟਾਈਮ ਬਾਈ ਇੱਕ ਪਚਵੰਜਾ ਦੀ ਮਰੇ ਬੱਚੇ ਤੇ ਦੇ ਦਿਆਂਗੇ, ਮਰੇ ਬੱਚੇ ਤੇ ਤਾਂ ਕਰਕੇ।
ਰੇਟ ਇਹਦਾ ਕੀ? ਇੱਕ ਪਚਵੰਜਾ ਜੀ। ਅੱਗੇ ਫਿਰ ਕਿਹੜੀਆਂ ਆ ਗਈਆਂ?
ਕਿਵੇਂ ਵੀਰ?
ਇਹ ਦੋ ਅੱਗੇ ਵਾਲੀਆਂ।
ਆਪ ਨਾਲ ਦੋ ਦੰਦ ਤਾਂ ਕੱਢੀ ਵੀ ਕੱਢੀ ਇੱਧਰ ਨੂੰ।
ਠੀਕ ਹੈ, ਦੋ ਦੰਦ ਆ ਗਈ।
ਹਾਂ, ਉਹ ਭਲਾ ਇਹ ਨਾ ਉਹਨੂੰ ਤਾਂ ਕਰਨੀ ਨਹੀਂ ਜਾਂਦੀਆਂ। ਇਹ ਤਾਂ ਇੱਕ ਬਾਈ ਧੱਕੇ ਨਾਲ ਉਹ ਆਪ ਦੀ ਨਾ ਬੜੇ ਸ਼ੌਂਕ ਨਾਲ ਰੱਖੀ ਵੀ, ਧੱਕੇ ਨਾਲ ਖੋਲ ਕੇ ਲੈ ਕੇ ਆਂਦੀ ਆ ਬਸ।
ਠੀਕ ਹੈ,
ਹਾਂ, ਬੰਦਾ ਦਿੰਦਾ ਨਹੀਂ ਸੀ, ਉਹ ਕਹਿੰਦਾ ਯਾਰ ਤੁਸੀਂ ਇਹਦੀ ਮਹਾ ਕਦਰ ਕਰਾਂਗੇ, ਇਹ ਨਹੀਂ ਵੀ ਅਸੀਂ ਪੈਸੇ ਨਹੀਂ ਲਾਉਂਦੇ। ਮੈਂ ਕਿਹਾ ਉਹਨੂੰ ਐ ਸੀ ਵੀ ਪੈਸੇ ਨਹੀਂ ਲਾਉਣੇ। ਅੱਜ ਦੋ ਦੰਦ, ਛੇ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਕੰਡੇ ਧਰਮਾ
ਠੀਕ ਹੈ, ਦੋ ਦੋ ਦੰਦ ਆ ਇਹ। ਛੇ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ। ਇਹਦਾ ਫਿਰ ਰੇਟ ਕੀ ਰਹਿਣਾ ਹੈਗਾ?
ਗਿਆਰਾਂ ਕਿਲੋ। ਯਾਰ ਹੁਣ ਇੱਕ ਮਿੰਟ, ਅਗਲਾ ਤਾਂ ਪਹਿਲਾਂ ਨਾ ਕੱਟੀਆਂ, ਉਹ ਕੱਟੀ ਤਾਂ ਹੈ ਨਹੀਂ। ਇਹ ਦੋ ਦੰਦ ਰਹਿ ਨਾਲ ਦੋ ਦੰਦ ਹੈ। ਤੂੰ ਥਣ ਦੇਖ ਲੈ ਬਾਈ, ਆਪ ਨਵਾਬ ਦੀ ਧੀ ਆ ਬਾਈ ਇਹ, ਜਿਹੜਾ ਮਰਜ਼ੀ ਤੁਹਾਡਾ ਡੀਐਨਏ ਕਰਾ ਸਕਦਾ ਨਵਾਬ ਦੀ
ਠੀਕ ਹੈ, ਦੇਸੀ ਕੱਟੀ ਨਹੀਂ, ਨਸਲ ਵਾਲੀ ਕੱਟੀ ਆ। ਠੀਕ ਠੀਕ ਹੈ, ਨਵਾਬ ਵਾਲੀ ਤਾਂ ਫਿਰ ਕੁਛ ਕਰੂਗੀ ਇਹ,
ਬਾਈ ਯਾਰ। ਗਿਆਰਾਂ ਕਿਲੋ ਅੱਜ ਆ,
ਪੂਸ ਕਾਲੀ ਆ ਜਮਾ।
ਇੱਕ ਵੀ ਨਹੀਂ ਚਿੱਟਾ ਵਾਲ ਬਾਈ, ਰਹਿ ਨਾਲ
ਠੀਕ ਹੈ, ਰੇਟ ਹੈ ਇੱਕ
ਇੱਕ ਲੱਖ ਪੈਂਤੀ ਹਜ਼ਾਰ ਦੀ ਕੱਟੀ ਦੀ ਜੱਸ ਨੂੰ।
ਬੱਚਾ ਇਹਦੇ ਪਿੱਛੇ ਗਿਆ, ਬੱਚਾ ਸਹੀ ਸਲਾਮਤ ਆ?
ਬਾਈ ਸੱਤ ਦਿਨਾਂ ਦਾ ਬੱਚਾ, ਉਹ ਵੀ ਦੇਖ ਲਓ ਗੱਡੀ ਚੋਂ ਮੈਂ ਜਿਵੇਂ ਉਹ ਬਚ ਗਿਆ, ਇਹਦੀ ਬਸ ਇਹਦੀ ਕਿਸਮਤ ਸੀ, ਇਹਦਾ ਬੱਚਾ ਬਚ ਗਿਆ।
ਠੀਕ ਹੈ, ਠੀਕ ਹੈ।
ਹਾਂ, ਜਿਹੜਾ ਵੀਰ ਬੱਚੇ ਨੂੰ ਛੱਡ ਕੇ ਦਸ ਕਿਲੋ ਕੰਡੇ ਲਾ ਕੇ, ਮੇਰਾ ਵੀ ਇੱਕ ਗੱਲ ਹੋਰ ਆ, ਮੇਰਾ ਵੀਰ ਵੀਹ ਪੱਚੀ ਵਾਲਾ ਫੋਨ ਨਾ ਲਾਵੇ ਇਹਦਾ, ਉਹ ਐਵੇਂ ਕਈ ਵਾਰੀ ਹੁੰਦਾ ਕਿਉਂ ਇਹ ਬਈ ਛਾਉਣਾ ਤਾਂ ਛਾਉਣਾ ਹੀ ਹੈ।
ਸੋ ਬੱਚਾ ਇਹਦਾ ਤੰਦਰੁਸਤ ਆ, ਸਹੀ ਆ। ਠੀਕ।
ਇਹ
ਅੱਛਾ, ਪੈਂਤੀ ਵਾਲੇ ਦਾ ਫੋਨ ਚੱਕਣੋਂ ਰਹਿ ਜੇ, ਪੱਚੀ ਵਾਲਾ ਆਪਾਂ ਗੱਲਾਂ ਕਰਦੇ ਰਹਿ ਜਾਈਏ।
ਪੱਚੀ ਵਾਲਾ ਤੈਨੂੰ ਦੱਸਤਾ ਯਾਰ, ਉਹ ਜਿਹੜੀ ਬੀਬੀ ਰਾਵੀ ਮੰਗੂ ਪਹਿਲੇ ਪੰਜਾ, ਇਹ ਉਹ ਨਹੀਂ ਵੀ ਆਸਾ ਪਾਸਾ ਜਾਂ ਮਾਰੀ ਜਾਣਗਾ।
ਜਾਇਜ਼ ਗੱਲ ਆ।
ਤੇ ਪਹਿਲਾਂ ਕੱਟੀ ਨਹੀਂ, ਪੰਜ ਪੰਜ ਦਸ ਦਸ ਦੇ ਨੇੜੇ ਨਹੀਂ ਲੱਗਣ ਦਿੰਦੀ। ਲੈ ਬਾਈ ਹੋ ਪਰੇ ਚੋਣ ਲੱਗੇ ਨੇ ਯਾਰ ਕੱਟੀ ਨੂੰ।
ਧਾਰਾ ਫਿਰ ਤੂੰ ਕੱਲੀ ਕੱਲੀ ਮਾਰ ਕੇ ਦਿਖਾਉਣਾ ਤਾਂ
ਉਹ ਢਿੱਲੋਂ ਯਾਰ ਇੱਕ ਮਿੰਟ, ਇਹ ਲੋਕ ਕਹਿੰਦੇ ਆ ਭਲਾ ਕਰਦੀ, ਇਹ ਨਹੀਂ ਭਲਾ ਕਰਦੀਆਂ, ਇਹਦੀ ਨਹੀਂ ਚਵਾਈ ਮਾੜੀ। ਲੈ
ਮੂੰਹ ਦੇ ਮਾਰ ਦੇ ਦੋ ਧਾਰਾ। ਸੋ ਬੱਚੇ ਛੱਡ ਕੇ ਤੁਰੰਤ ਫਰੰਤ ਹੀ ਬੈਠੀ ਜਾਂਦੇ ਆਪਾਂ, ਕੋਈ ਨਹੀਂ ਗੱਲ ਵੀ ਪੰਜ ਮਿੰਟ ਵੀਡੀਓ ਰੋਕਣੀ ਪੈਂਦੀ ਹੈ। ਨਵਾਬ ਵਾਲੀ ਇੱਕ ਪੈਂਤੀ ਦੀ, ਮੂੰਹੋਂ ਦੋ ਦੰਦ।
ਰੇਜਨਾ ਪੱਟ ਕੇ ਦਿਖਾਉਣਾ ਬਾਈ, ਉਹ ਤਾਂ ਕਰਨੀ ਨਹੀਂ ਜਾਣਦੀ।
ਬਾ ਠੀਕ ਆ, ਬਸ ਦੰਦਾਂ ਨਹੀਂ ਮਾਰ ਹੱਥ ਮਾੜਾ ਜਾਣਾ,
ਲੈ
ਦੰਦ ਪੱਟ ਕੇ ਦੰਦਾਂ ਦੀ ਵੈਲਿਊ ਪੈਂਦੀ ਹੈ।
ਖੜ ਜਾ ਰੇਜਨਾ, ਰੇਜਨਾ ਦੋ ਮੈਂ ਵੀਡੀਓ ਕਰਨੀ ਏਦਾਂ, ਰੇਜਨਾ ਪੱਟ ਕੇ ਲੈ ਜਾ ਬੰਨ ਵੀ ਮੂਹਰੇ ਉਹ ਸੀ ਬਾਈ।
ਆ ਤੇਰੀ ਤਸੱਲੀ ਹੋਈ ਵੀ ਹੈ? ਬਾ ਰਹਿਣ ਦੇ ਫਿਰ, ਬਾਹਲਾ ਵੀਡੀਓ ਲੰਬੀ ਹੋ ਜਾਊ ਆਪਣੀ। ਆ ਜਾ ਫਿਰ ਅੱਗੇ ਕਿਹੜੀ ਦਿਖਾਈਏ ਹੁਣ ਆਪਾਂ? ਅੱਛਾ, ਅੱਗੇ ਅੰਦਰ ਮਹਿਕਮਾ ਆ ਗਿਆ। ਗੱਭਣ ਤਾਂ ਨਹੀਂ ਹੈਗੀ ਕੋਈ?
ਹਾਂ ਬਾਈ, ਗੱਬਨ ਲੈਣੀ ਨਹੀਂ ਬਾਈ, ਐਵੇਂ ਲੈ ਕੇ ਗੱਬਣ ਦੇ ਝੂਠ ਮਾਰੀ ਜਾਣਾ ਵੀ ਇੰਨੇ ਦੇ ਦੂਗੀ, ਦੇ ਦੂ ਨਹੀਂ ਦੇ, ਜਿਹੜਾ ਹਾਜ਼ਰਾ ਉਹ ਕੱਢ ਵੀ ਕੱਢ ਨੂੰ
ਸਾਰੇ ਸੂਈਆਂ ਵੀ ਸੂਈਆਂ ਵੀ ਲੈਣੀ ਆ। ਆਹ ਕੰਡੇ ਤੇ ਧਰਨਾ ਦੁੱਧ ਸਾਰਾ ਆਪਾਂ ਹਨਾ।
ਬਾਈ ਆਪਦੀ ਜੇਬ ਚ ਆ, ਲੋਕਾਂ ਨੂੰ ਇਹਦੇ ਤੇ ਤਸੱਲੀ ਹੈ।
ਠੀਕ ਹੈ। ਪਹਿਲੀ ਝੋਟੀ ਕੱਢੀ ਆ, ਦੂਜੇ ਨੰਬਰ ਤੇ ਖੜੀ ਸੀ ਹਨਾ।
ਹਾਂ ਬਾਈ,
ਤੇ ਇਹ ਬੜਾ ਪਾਸੇ ਹਟ ਤੂੰ ਫਿਰ।
ਲਓ ਜੀ ਲਓ
ਤੇ ਪੂਸੇ ਦੀ ਸਾਰੀ ਕਾਲੀ ਹੋਈ ਆ ਗਈ ਹਨਾ।
ਬਾਈ ਯਾਰ, ਇਹ ਤਾਂ ਹੈ ਨਹੀਂ ਪੰਜਾਬ ਦਾ ਲੈ ਲੈ ਕੇ ਕਾਲੀਆਂ ਕਰਾਂਗੇ, ਜਿਹੜੀ ਕਾਲੀ ਆ ਤਾਂ ਕਾਲੂ ਹੀ ਆ।
ਠੀਕ ਹੈ।
ਹਾਂ ਬਾਈ,
ਤੇ ਦਿਨ ਕਿਆ ਦੀ ਸੂਈ ਵੀ ਹੈ?
ਇਹ ਵੀ ਸੱਤ ਅੱਠ ਦੀ ਬਾਈ।
ਹਫ਼ਤੇ ਦੀ ਸੂਈ ਹੈ। ਦੁੱਧ ਕਿੰਨਾ ਹੁਣ ਮਿਣਨ ਵਾਲਾ ਥੱਲੇ?
ਪਰੇ ਨੂੰ ਮੋੜ ਦੀ ਕੰਡੇ ਧਰਮਾ ਲੀਟਰ ਸਤਾਰਾਂ ਕਿਲੋ ਪੰਦਰਾਂ
ਪੰਦਰਾਂ ਕਿਲੋ ਮਿਣ ਕੇ ਦੇਗਾ ਜਮਾ।
ਲੀਟਰ ਸਤਾਰਾਂ ਕਿਲੋ ਪੰਦਰਾਂ ਕਿਲੋ ਪੰਦਰਾਂ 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 ਉਹ ਤਾਂ ਸਤਾਰਾਂ ਹੋ ਜਾਣਗੇ ਤੇਰੇ ਵਾਲੇ ਲੀਟਰ ਦਾ।
ਸੋ ਲੀਟਰ ਸਤਾਰਾਂ ਪੁੱਠੇ ਸਿੱਧੇ ਸਤਾਰਾਂ ਭਰਾ ਦੇਗਾ, ਜਿਹੜਾ ਮੈਂ ਲੀਟਰ ਭਰਦਾ ਹੁੰਦਾ। ਠੀਕ ਹੈ। ਇਹ ਪੰਦਰਾਂ ਭਰ ਕੇ ਦੇਗਾ।
ਹਾਂ
ਰੇਟ ਇਹਦਾ ਕੀ ਰਹੂਗਾ?
ਬਸ ਜੈਸ ਨੋ ਇੱਕ ਸੱਤਰ, ਜੈਸ ਨੋ ਵੀਹ ਕਿਲੋ ਦੁੱਧ ਦੀ ਓਟ ਤੇ ਕੱਟੀ ਆਈ ਵੀ ਆ, ਪਰ ਆਪਾਂ ਪੰਦਰਾਂ ਕਹਿ ਕੇ ਦਿੰਨੇ ਆ ਵੀਹ ਕਿਲੋ ਤੇ।
ਇੱਕ ਲੱਖ ਸੱਤਰ ਹਜ਼ਾਰ ਦੀ।
ਆਓ ਖੜਾ ਬੱਚਾ ਦੇਖ ਲਈ ਦੰਦ ਪੱਟ ਕੇ,
ਮੈਂ ਕਹਿੰਦਾ ਇੱਕ ਹਿਸਾਬ ਨਾਲ ਤੇਰੇ ਕੋਲ ਬੱਤੀ ਮੱਝਾਂ, ਬੱਤੀ ਮੱਝਾਂ ਤੇਰੇ ਪੰਜਾਬ 'ਚ ਖਿਣ ਕੇ ਨਸਲ ਤਿਆਰ ਕਰ ਦੇਣਗੇ।
ਪਰਚੀ ਦੇਖ ਸਕਦਾ ਅਗਲਾ ਜਦੋਂ ਮਰਜ਼ੀ ਆ ਕੇ ਦੁੱਧ ਦੀ, ਇੱਥੋਂ ਦੁੱਧ ਹੁਣ ਤੇਰੇ ਮੂਹਰੇ ਆ ਜਾਣਾ ਵੀ ਕੀ ਡਰਮ ਨੇ।
ਮੈਂ ਬਹਿ ਕੇ ਜਾਊਂ ਦਸ ਮਿੰਟ, ਸਾਰੇ ਚੋਂਦਾ ਦੇਖ ਕੇ ਜਾਊਂ ਕਿਹੜੀ ਕਿੰਨਾ ਕੱਢ।
ਢਿੱਲੋਂ ਤੂੰ ਸ਼ਾਰਟ ਬਣਾ ਲਈ, ਸ਼ਾਰਟ ਬਣਾਈ ਕੀ ਕੀ ਕੱਢ ਦੀਆਂ ਨੇ, ਹਜੇ ਤਾਂ ਬਾਹਲਾ ਕੁਝ ਹੋਣ ਵਾਲਾ ਇੱਥੇ ਮਖਿਆ ਬਾਈ।
ਠੀਕ ਹੈ।
ਲੇਵਾ ਫਿਕਸ ਰੱਖਦੀ ਆ, ਕੋਈ ਭਰਾ ਕੇ ਕਹੇ
ਸੋ ਵੀਰੋ ਨਾਗ ਇੰਨੇ ਚੋਂਦਿਆਂ ਨੂੰ ਜ਼ਰੂਰ ਦਸ ਵੱਜ ਜਾਣੇ, ਦਸ ਤੋਂ ਪਹਿਲਾਂ ਨਹੀਂ ਚੋਈਆਂ ਜਾਂਦੀਆਂ ਇੰਨੀਆਂ ਮੱਝਾਂ।
ਨਹੀਂ ਚੋਈਆਂ ਜਾਂਦੀਆਂ ਬਿਲਕੁਲ।
ਸਤਾਰਾਂ ਮੱਝਾਂ ਦੂਜੇ ਪਾਸੇ ਖੜੀਆਂ ਗਈਆਂ।
ਉਹ ਉਹ ਚਵਾਈ ਹੋਊਗੀ ਸਾਰੇ ਮਾਲ ਦੀ ਵਿੱਚ ਗਾਈਆਂ ਗੁਈਆਂ ਦੀ, ਉਹ ਕਰਕੇ ਦਿੰਨੇ ਡੈਰੀਆਂ 'ਚ।
ਜਾਇਜ਼ ਗੱਲ ਆ।
ਹਾਂ ਬਿਲਕੁਲ, ਐਵੇਂ ਝੂਠ ਮਾਰਦਾ। ਲਿਆਓ ਵੀ ਲਿਆਓ ਅਗਲੀ ਕੱਟੀ।
ਠੀਕ ਹੈ, ਇਹਨੂੰ ਆਪਾਂ ਪਹਿਲਾ ਨੰਬਰ ਲਾ ਲਈਏ ਹਨਾ।
ਆ ਬੱਚਾ ਬਾਈ ਪਹਿਲਾ ਨੰਬਰ ਤਾਂ ਲਾਤਾ ਮੁੰਡਿਆਂ ਨੇ ਗਲਤ। ਆਹ ਦੇਖ ਦੰਦ ਦੇਖ ਤੂੰ, ਅਗਲਾ ਝੂਠ ਮਾਰ ਦਿੰਦਾ ਇੱਥੇ ਚਾਰ ਤੇ ਦੋ ਦੰਦ ਬੱਚਾ।
ਠੀਕ ਹੈ। ਇਹ ਸੀਗੀ ਪਹਿਲੇ ਨੰਬਰ ਤੇ, ਅੰਦਰਲੇ ਪਾਸੇ ਬਰਸੱਤੀ ਥੱਲੇ ਖੜੀ ਹੈ।
ਬਸ ਹਾਂ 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 ਕੱਢੀ ਵੀ ਕੱਟੀ ਤੇਰੀ ਪਹਿਲਣ ਪਲੂਣ ਪਹਿਲਣ।
ਅੱਗੇ ਦੋ ਨੰਬਰ ਕਾਨੂੰਨ ਪਹਿਲਾ ਸੂਆ,
ਹਾਂ ਬੱਚਾ ਇਹਦੇ ਮੂਹਰੇ ਕਰਦੀ, ਇਹਦਾ ਬੱਚਾ ਕੱਢ ਕੇ ਲਿਆ ਕੱਟੀ ਦਾ।
ਬੱਚਾ ਨਾਲ ਕੱਢ ਲੈ।
ਹਾਂ ਇਹ ਮਾੜੀ ਮਾੜੀ ਔਲ ਕਰਦੀ ਆ, ਜਿਵੇਂ ਲੋਕ ਤਾਂ ਝੂਠ ਜੇ ਮਾਰਦੇ ਹੁੰਦੇ ਆ, ਇਹ ਕਰਦੀ ਆ,
ਹੂੰ ਹਲਕੀ ਜੀ ਕਰਦੀ ਆ।
ਮਾੜੀ ਮਾੜੀ ਔਲ ਕਰਦੀ ਆ, ਡਰਦੀ ਪਲੂਣ ਕੱਟੀ ਆ ਰੀਜਨਲ, ਪੱਕ ਪੁੱਕ ਕੇ ਨਹੀਂ ਬਣੀ ਬਾਈ ਇਹ ਯਾਰ, ਇਹ ਉਹੀ ਪਲੀ ਵੀ ਇੰਨੀ ਆ।
ਅੰਦਰੋਂ ਦੂਜੇ ਨੰਬਰ ਤੇ ਕੱਟੀ ਇਹ ਹਨਾ। ਠੀਕ ਹੈ। ਵੱਡੀ ਹੋ ਕੇ ਪੱਕ ਕੇ ਬਣੀ ਵੀ ਆ। ਦੰਦੋਂ ਕਿਵੇਂ ਆ?
ਦੰਦ ਚਾਰ ਚਾਰ ਦੰਦ ਆ ਵੀ ਰੀਜਨਲ ਚਾਰ
ਚਾਰ ਦੰਦ ਵੀ ਉਸ ਹਿਸਾਬ ਨਾਲ ਥੋੜੀ ਵੱਡੀ ਹੋਈ ਵੀ ਆਪਾਂ ਕਹਿ ਸਕਦੇ ਹਾਂ।
ਢਿੱਲੋਂ ਸਰੀਰ ਵੀ ਕਿੱਡਾ ਯਾਰ ਬਾਈ,
ਠੀਕ ਹੈ, ਤੇ ਬੱਚਾ ਕੀ ਹੈਗਾ ਪਿੱਛੇ?
ਮਾਂਗਰ ਕੱਟੀ
ਕੱਟੀ ਵੀ ਜਮਾ ਫਿਰ ਕਾਲੀ ਵੀ ਲੱਗੀ ਫਿਰਦਾ ਹਨਾ। ਛੱਡੀ ਬੱਚਾ ਮਾੜਾ ਜਿਹਾ ਧਾਰਾ ਮਰਾ ਦਾਂਗੇ ਇਹਦੇ ਵੀ।
ਬਾਈ, ਧਾਰਾਂ ਅੰਦਰ ਹੀ ਮਰਵਾਵਾਂਗੇ। ਕੱਟੀ ਬੜੇ ਟੌਪ ਦੇ ਦੀ ਆ ਬਾਈ, ਜਿਹੜਾ ਬਿਲਕੁਲ ਜਿਹੜਾ ਅਭੀ ਮੰਨੂ ਦੀ ਕੱਟੀ ਆ ਇਹਦੇ ਮਗਰ, ਜਿਹੜਾ ਮਰਜੀ ਭਰਾ।
ਬੱਚਾ ਲਾ ਦੇ ਨਾਲ ਲਾ ਦੇ, ਕੋਈ ਗੱਲ ਨਾਲ ਪਾਸ ਹੋ ਜੂ। ਠੀਕ ਹੈ, ਲੈ ਚੱਲ ਅੰਦਰ ਇਹਨੂੰ। ਧਾਰਾਂ ਦੇਖੋ ਇਹਦੀਆਂ ਕਿਆ ਬਾਤਾਂ ਤੇ ਪੂਰੀ ਥੋੜੀ ਔਲਗਾ ਚੱਲ ਟਕਾ ਕੇ ਦੇ ਦਾਂਗੇ ਕੋਈ।
ਔ ਨਹੀਂ ਬੱਚੇ ਨੂੰ ਆਲੇ ਪਰੇ ਔਲ ਕਰਦੀ ਆ, ਲਾਉਂਦੀ ਆ ਸਾਰਾ ਕੁਛ।
ਠੀਕ ਹੈ,
ਆ ਦੇ ਇੱਕ ਮਿੰਟ ਭਰਾ, ਕਿਆ ਵੀਰ
ਠੀਕ ਹੈ, ਥੋੜੀ ਔਲ ਕਰਦੀ ਆ ਹਨਾ।
ਔਲ ਕਰਦੀ ਆ ਬਾਈ ਯਾਰ ਮਾੜੀ ਜੀ ਬਿਲਕੁਲ ਯਾਰ ਢਿੱਲੋਂ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਜਮਾ ਹਨਾ। ਬਾ ਠੀਕ ਆ, ਓਕੇ। ਧਾਰਾ
ਇੱਕ ਮਿੰਟ ਹੋਰ ਦੱਸਦਾ ਇਹਦੀ ਖਾਸੀਅਤ ਤੈਨੂੰ ਮੈਂ। ਬੱਚਾ ਨਹੀਂ ਪਰੇ ਹੁਣ, ਬੱਚਾ ਪਰੇ ਕਰੀ, ਕੁੱਲ ਕੁੱਲੀ ਬਾਹਰ ਕੱਢ।
ਪਰ ਚਵਾ ਚੂ ਪਸਮ ਆਈ ਪੂਰਾ ਵਧੀਆ ਹਨਾ।
ਉਹ ਬਾਈ ਯਾਰ ਢਿੱਲੋਂ ਪੈਰ ਵੀ ਨਹੀਂ ਪੜਦੀ ਝੋਟੀ।
ਦੇਖਿਆ ਜਿਹੜੀ ਪਹਿਲੀ ਕੱਟੀ ਇਹ
ਢਿੱਲੋਂ ਮੈਂ ਆ ਇਹ ਤੀਜਾ ਰੇਜ ਨਾਲ
ਸੂਆ ਤਾਂ ਹੋਵੇ ਦਾ ਹਨਾ, ਤੀਜਾ ਸੂਆ, ਥਣ ਥੁਣੀ ਬਾਹਲਾ ਭੈੜਾ ਗੁੱਲੇ ਵਾਲਾ।
ਇਹ ਚੋ ਕੇ ਮੈਂ ਵੇਚਾਂਗੇ ਬਾਈ ਤਸੱਲੀ ਕਰਕੇ।
ਕਿੰਨੇ ਕੁ ਦਾ ਉੱਤੇ ਹੁਣ ਇਹ?
ਬਸ ਚੰਗਾ ਗਾ ਐ ਮੰਨ ਲਾ, ਜਦੋਂ ਚੰਗਾ ਕਦਾ ਅਠਾਰਾਂ ਵਾਲੀਆਂ ਦਾ ਆਪਾਂ ਦੱਸ ਕੁਛ ਦਿੱਤਾ ਕੁਛ, ਕੋਈ ਆਸ ਹੈ ਇਹਦੇ ਤੇ ਬਾਈ ਯਾਰ, ਬਹੁਤ ਵੱਡੀ ਆਸ।
ਅੱਛਾ
ਹੁਣ ਇਹਨੂੰ ਬੱਚਾ ਲਾਹੋਂ ਖਾਣੇ ਦੀ ਕਰੀ ਬੈਠਾ, ਇੱਧਰ ਨੂੰ ਮੋੜ ਦੇ ਨੇ ਇਹਦੇ ਕੋਈ ਬਹੁਤ ਵੱਡੀ ਆਸ ਆਪਾਂ ਨੂੰ।
ਠੀਕ ਹੈ,
ਮੈਂ
ਵੀ ਕੱਦ ਕੁੱਦ ਥਣ ਥੁਣ ਚਵਾਈ ਚ ਵੀ ਪੂਰਾ ਮੋਟਾ ਗੁੱਲੇ ਵਾਲਾ ਥਣ ਆ ਜਾਵਾਂ।
ਸਿੰਘ ਸਰੀਰ ਯਾਰ ਬਾਈ ਰੇਜ ਨਾਲ ਯਾਰ ਬਾਈ ਰੋਧਕ ਤੋਂ ਜਾ ਕੇ ਮੈਂ ਲਈ ਆ ਆਪ।
ਠੀਕ ਹੈ,
ਹਾਂ ਜਾਣੀ ਦੀ ਕਹਿਣ ਦਾ ਭਾਵ ਐਂ ਲਾ ਲਾ ਤੂੰ ਆਹ ਚੀਜ਼ਾਂ ਦੇਖ ਤੇ ਜੁਗਾੜਮੈਂਟ ਦੇਖ, ਕੋਈ ਗੁਣ ਹੈ ਇਹਦੇ ਚ।
ਹੈਗੀ ਵੀਹ ਵਾਲੀ।
ਫੇਰ ਤਾਂ ਬਾਈ ਵਪਾਰ ਦੇ ਨਹੀਂ ਫਾਇਦਾ, ਫੇਰ ਕੀ ਰੱਖਣੀ ਆ ਇਹਦੀ ਆਸ ਇਹ ਆ ਯਾਰ।
ਅੱਛਾ, ਵੱਡੀਆਂ ਗੱਲਾਂ ਇਹਦੀਆਂ।
ਇੱਕ ਬੰਦੇ ਨੇ ਬੜੇ ਮਾਨਤਾਨ ਨਾਲ ਫੋਨ ਲਾਇਆ ਵਾ, ਉਹ ਕਹਿੰਦਾ ਯਾਰ ਮੈਨੂੰ ਲੋਕ ਕਹਿੰਦੇ ਨੇ ਵੀ ਵੀਹ ਦੁੱਧ ਨਹੀਂ ਦਿੰਦੀ, ਕਹਿੰਦਾ ਬਾਈ ਬਣ ਕੇ ਚਾਹੇ ਜਿੰਨੇ ਮੰਗ ਲਾ ਉਹਨੇ ਦੇ ਦੂੰ, ਕਹਿੰਦਾ ਵੀਹ ਕੰਡੇ ਤੇ ਧਰ ਦੇ।
ਠੀਕ ਹੈ, ਅੱਛਾ ਹੁਣ ਕੰਡੇ ਧਰ ਕੇ ਦੇਖਣੀ ਆ
ਹਾਂ ਤਿੰਨ ਨਹੀਂ ਤਿੰਨ ਦਿਨਾਂ ਦਾ ਟਾਈਮ ਦਿੱਤਾ ਵਾ, ਪਰ ਮੇਰੀ ਆਸ ਮੈਨੂੰ ਆਇਆ ਮੇਲੇ ਆਉਂਦੇ ਨੇ ਯਾਰ ਉੱਥੇ ਨਾ ਹੋ ਜੇ।
ਵੀ ਆਪਾਂ ਮੇਲਾ ਦਿਖਾਉਣਾ ਜੀ ਮੈਂ ਨਾ।
ਇਹ ਝੋਟੀਆਂ ਦੋ ਲਿਜਾਊਂਗਾ ਬਾਈ, ਜੇ ਰੱਬ ਨੇ ਜੇ ਵਿਕੀਆਂ ਤਾਂ ਕੀ ਕਹਿਣਾ, ਜੇ ਰੱਬ ਨੇ ਸੁੱਖ ਰੱਖੀ ਲਿਜਾਊਂਗਾ, ਅਸਲ 'ਚ ਕਰਨੀਆਂ ਪਈਆਂ ਇਹ ਤੇ ਬੱਚਾ ਮਰੀ।
ਅੱਛਾ, ਬੱਚਾ ਮਰੀ ਤੇ ਇਹ ਜਾਇਜ਼ ਗੱਲ ਆ।
ਹਾਂ ਬਿਲਕੁਲ ਬਾਈ,
ਤੇ ਇਹਦਾ ਫਿਰ ਰੇਟ ਰੂਟ ਤਾਂ ਚੱਲ ਛੱਡ ਖੜਾ ਗੱਲਾਂ ਦਾ ਹਨਾ।
ਰੇਟ ਆਪਾਂ ਲੋਕਾਂ ਨੂੰ ਕੋਈ ਪੰਜ ਚਾਰ ਲੱਖ ਨਹੀਂ ਮੰਗਦੇ, ਪਰ ਇੱਕ ਦੇਖ ਖਾਸੀਅਤ ਬੱਚਾ ਦੇਖ, ਆਏ ਨਹੀਂ ਵੀ ਲੋਕਾਂ ਵਾਂਗੂ ਰੇਜ ਨਾਲ ਬਾਈ ਯਾਰ, ਜੇ ਚੂਣ ਚੂਣ ਤਾਂ ਇਹ ਜਿਹਾ ਪਤਾ ਹੀ ਨਹੀਂ ਢਿੱਲੋਂ ਕੀ ਝੱਗ ਝੁੱਗ ਗਲੀਆਂ ਦੋ ਦੋ ਬਾਲਟੀਆਂ ਭਰੀ ਜਾਂਦੀ ਆ ਅੱਜ ਦੀ ਘੜੀ।
ਬੱਚਾ ਕੀ ਪਿੱਛੇ ਕੱਟਾ ਆ ਗਿਆ ਨਾ। ਠੀਕ ਹੈ, ਲੇਵਲ ਲੂਵਲ ਦੀ ਬੜੀ ਖਬਰਦਾਰ ਆ ਹਨਾ।
ਹਾਂ ਬਿਲਕੁਲ ਯਾਰ ਬਾਈ ਢਿੱਲੋਂ ਥਣ ਲੱਗਿਆ ਇਹਨੂੰ ਬੜਾ ਪਾਉਣ ਨੂੰ ਕੁਛ ਪਾਈ ਚੱਲ। ਰੇਜ ਨਾਲ ਮੈਂ ਆ ਨਾਮੀ ਮੈਂ, ਪਰ ਮਾਲ
ਠੀਕ ਹੈ, ਕਿ ਆਪਣਾ ਮੱਝਾਂ ਦਾ ਆਪਾਂ ਮੰਨ ਕੇ ਚੱਲ ਵੀ ਦੋ ਦੋ ਟਾਈਮ ਚਵਾ ਕੇ ਦੇਵਾਂਗੇ ਹਨਾ, ਬਾਕੀ ਬਾਹਲੀ ਗੱਲ ਗੱਲਾਂ ਕਰ ਲਾਂਗੇ ਲੰਬੀ ਬਾਹਲੀ ਹੋ ਜੂ।
ਹਾਂ ਢਿੱਲੋਂ ਮਾਲ ਮਾਲ ਵਿਕਿਆ ਵਾ ਨਾ, ਫਿਰ ਅੱਜ ਜਾਣਾ ਹੈਗਾ ਉਹ ਮਾਲ ਸਾਰਾ।
ਠੀਕ ਹੈ, ਤੇ ਨੰਬਰ ਬੋਲ ਦੇ ਆਪਣਾ।
ਹਾਂ ਬਾਈ ਤਿਹੱਤਰ ਚਾਰ ਪਝੱਤਰ ਗਿਆਰਾਂ ਪੰਜ ਪੱਚੀ ਬਾਈ।
ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਮੱਝਾਂ ਚੋ ਚੋ ਕੇ ਲੈ ਕੇ ਜਾਓ ਇੱਥੋਂ।
ਹਾਂ ਬਾਈ ਹਾਂ, ਜਿਹੜਾ ਮਰਜੀ ਬਾਈ ਯਾਰ, ਜਿਹੜਾ ਮਰਜੀ ਵੀਰ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।